ਮੈਨੂੰ ਇੱਕ ਗੁਰਦੁਆਰੇ 'ਚ ਕਿਹਾ ਕਹਿੰਦੇ ਜੀ ਸਾਡੇ ਗੁਰਦੁਆਰੇ 'ਚ ਦੇਖੋ ਸ਼ਬਦ ਕੈਸਾ ਹੈ ਸਾਡੇ ਗੁਰਦੁਆਰੇ 'ਚ RAM KRISHNA ਦਾ ਨਾਮ ਨਹੀਂ ਲੈਣਾ ਮੈਂ ਕਿਹਾ 7 ਦਿਨ ਮੇਰਾ ਟਾਈਮ ਨਹੀਂ ਕੱਟ ਸਕਦੇ ਸੰਗਤਾਂ ਨੇ ਲਿਆ ਹੋਇਆ 7 ਦਿਨ ਇਹਨਾਂ ਦਾ ਹੀ ਨਾਮ ਲਊਗਾ ਹੁਣ ਰੋਕ ਕੇ ਦਿਖਾਓ ਸੰਗਤ ਫਖ ਦੇ ਵਿੱਚ ਸੀ ਔਰ ਦੂਸਰੀ ਸ਼ਰਤ ਰਹੀ ਭਾਈ ਗੁਰਦਾਸ ਦੇ ਗੁਰਬਾਣੀ ਤੋਂ ਬਾਹਰ ਜਾ ਕੇ ਨਹੀਂ ਲਊਗਾ ਤੋ ਕੋ ਕੁਰਬਾਨੀ ਦੀ ਬੋਲਿਆ ਕਰੂੰਗਾ ਨਾਮ ਕ੍ਰਿਸ਼ਨ ਦਾ ਲਊਂਗਾ ਜਾਂ ਆ ਰਾਮचंदਰ ਦਾ ਲਊਂਗਾ ਮੈਨੂੰ ਹਟਾ ਕੇ ਦਿਖਾਓ ਜਾਂ ਫਿਰ ਦੱਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਉਂ ਲਿਖੇ ਬਨੇ ਉਹ ਕਮਲਿਓ ਤੁਸੀਂ ਕਹਿੰਦੇ ਹੋ ਆ ਰਾਮ ਦਾ ਨਾਮ ਨਾਲੋ ਕ੍ਰਿਸ਼ਨ ਦਾ ਨਾਮ ਨਾਲੋ ਤੇ ਮੇਰਾ ਗੁਰੂ ਗ੍ਰੰਥ ਸਾਹਿਬ ਤਾਂ ਇਹ ਗੱਲ ਕਹਿੰਦਾ ਤਨ ਤਨ ਤੋ ਮਾਤਾ ਦੇਵਕੀ ਜੈ ਗਰੇ ਰਮਈਆ ਕਮਲਾਪਤੀ ਮਾਤਾ ਦੇਵਕੀ ਤੋਂ ਤਨ ਹੈ ਜਿਹਦੀ ਕੁੱਖ ਤੋਂ ਕ੍ਰਿਸ਼ਨ ਪ੍ਰਭੂਾਨ ਨੇ ਜਨਮ ਲਿਆ ਕਿੱਥੇ ਜਾ ਖੜੇ ਹੋਏ ਅਸੀਂ अवतार हिन्दुवा दे निकलिया दे सतयुग तए मानियो ਛਲਿਓ ਬਲਬਾਬ ਨ ਭਾਇਓ ਤ੍ਰਿਤੇ ਤए मानियो राम ਰਗਵੰਸ਼ ਕਹਾਇਓ ਦੁਆਪਰ ਕ੍ਰਿਸ਼ਨ ਮਰਾਰ ਕੰਸ ਕਿਰਤਾਰਸ ਕੀਓ ਉਗਰ ਸੈਨ ਕੋ ਰਾਜ ਭੈ ਭਗਤ ਜੰਦੀਓ ਕਲਯੁਗ ਪ੍ਰਮਾਨ ਨਾਨਕ ਗੁਰ ਅ